ਦੋਸਤੋ, ਵੋਟਾਂ ਪੈ ਚੁੱਕੀਆਂ ਐ, ਲੀਡਰਾਂ ਦੀ ਕਿਸਮਤ ਆ ਜਿਹੜੀ ਡੱਬਿਆਂ ਦੇ ਵਿੱਚ ਬੰਦ ਹੋ ਚੁੱਕੀ ਹੈ ਤੇ Exit poll ਦੇ ਸਰਵੇ ਆ ਰਹੇ ਨੇ ਤੇ ਉਹਨਾਂ ਵਿੱਚ ਕੁਝ ਹੋਰ ਹੀ ਦਿਖਾਇਆ ਜਾ ਸਕਦਾ। ਕੀ ਉਹ ਸੱਚੇ ਨੇ ਜਾਂ ਝੂਠੇ ਨੇ, ਕੀ ਕੁਝ ਉਹਨਾਂ ਵਿੱਚ ਹੈ, ਆਪਾਂ ਡਾਕਟਰ ਬਖਸ਼ੀਸ਼ ਆਜ਼ਾਦ ਤੋਂ ਜਾਣਦੇ ਹਾਂ। ਉਹ ਦੱਸਣਗੇ ਵੀ ਇਹਨਾਂ ਵਿੱਚ ਕਿੰਨੀ ਕੁ ਸੱਚਾਈ ਹੈ। ਡਾਕਟਰ ਸਾਹਿਬ, ਇਹ Exit poll ਦੇ ਨਤੀਜੇ ਆ ਰਹੇ ਨੇ ਜਿਹੜੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਦੇਖੋ ਹਰਪ੍ਰੀਤ ਜੀ, ਜਿੰਨੇ ਵੀ ਚੈਨਲਾਂ ਨੇ ਜਾਂ ਕੰਪਨੀਆਂ ਨੇ Exit poll ਜਾਂ ਸਰਵੇ ਕੀਤਾ ਵੋਟਾਂ ਦਾ ਦੇਖੋ, ਦੋ ਚੀਜ਼ਾਂ ਨੇ। ਇੱਕ ਤਾਂ ਵੀ ਕੀ ਇਹ ਸੱਚ ਹੈ ਕਿ ਤੁੱਕਾ ਹੈ, ਇਹ ਸਾਰੇ ਪਾਸੇ ਚਰਚਾ ਹੈ ਵੀ ਇਹ ਸੱਚਾਈ ਹੈ ਕਿ ਐਵੇਂ ਐਵੇਂ ਤੁੱਕੇਬਾਜ਼ੀ ਹੈ। ਦੇਖੋ, ਜਿੰਨੇ ਵੀ ਚੈਨਲ ਜਾਂ ਜਿਹੜੀਆਂ ਕੰਪਨੀਆਂ ਇਹ ਸਰਵੇ ਕਰਦੀਆਂ ਨੇ, ਉਹਨਾਂ ਦਾ ਵੀ ਵਕਾਰ ਜੁੜਿਆ ਹੁੰਦਾ, ਉਹਨਾਂ ਦੀ ਵੀ ਇੱਜ਼ਤ ਜੁੜੀ ਹੁੰਦੀ ਹੈ। ਮੰਨ ਲਓ ਆਪਾਂ ਕੋਈ ਸਰਵੇ ਕਰੀਏ, ਆਪਾਂ ਕੋਈ ਰਿਜ਼ਲਟ ਦੇ ਦਈਏ ਤੇ ਉਹ ਬਿਲਕੁਲ ਝੂਠਾ 2 ਦਿਨਾਂ ਬਾਅਦ ਸਾਬਤ ਹੋ ਜਾਏ, ਤੇ ਫਿਰ ਆਪਣੀ ਵੀ ਇੱਜ਼ਤ ਤਾਂ ਮਿੱਟੀ ਮਿਲਦੀ ਹੈ ਨਾ। ਇਸ ਕਰਕੇ ਜਿੰਨੇ ਵੀ ਚੈਨਲਾਂ ਨੇ ਸਰਵੇ ਕੀਤੇ ਨੇ, ਉਹ ਆਪਦੇ ਵੱਲੋਂ ਤਾਂ ਉਹਨਾਂ ਨੇ ਕੀਤੇ ਨੇ ਸਹੀ, ਪਰ ਉਹਨਾਂ ਦੇ ਕਈਆਂ ਦੇ ਸਰਵੇ ਇੰਨੇ ਘੱਟ ਲੋਕਾਂ ਤੋਂ ਕੀਤੇ ਹੁੰਦੇ ਨੇ। ਮੰਨ ਲਓ ਇੱਕ ਹਲਕੇ 'ਚ ਵੋਟ ਤਾਂ 15 ਲੱਖ ਹੈ ਤੇ ਸਰਵੇ ਕਰਨ ਵਾਲਿਆਂ ਨੇ ਪੁੱਛਿਆ 20 ਬੰਦਿਆਂ ਨੂੰ ਜਾਂ 500 ਬੰਦਿਆਂ ਨੂੰ ਜਾਂ ਮੰਨ ਲਓ 2000 ਬੰਦਿਆਂ ਨੂੰ, ਤੇ ਉਹ ਸਰਵੇ ਕੋਈ ਠੀਕ ਨਤੀਜਾ ਨਹੀਂ ਦੇ ਸਕਦਾ, ਕਿਉਂਕਿ ਬਾਕੀ ਲੱਖਾਂ ਵੋਟ ਤਾਂ ਪੁੱਛੀ ਨਹੀਂ ਗਈ, ਅੰਦਰ ਖਾਤੇ ਵੋਟ ਪਈ ਹੈ ਸਾਰੀ। ਪਰ ਕਈ ਵਾਰ ਜਿਹੜੇ ਸਰਵੇ ਦੇ ਨਤੀਜੇ ਨੇ ਉਹ ਸੱਚਾਈ ਦੇ ਨੇੜੇ ਤੇੜੇ ਹੁੰਦੇ ਨੇ। ਸ਼ਰਤ ਇਹ ਹੈ ਕਿ ਜਿਹੜੇ ਇਹ ਸਰਵੇ Exit poll ਨੇ, ਇਹ ਪੈਸੇ ਦੇ ਕੇ ਪੇਡ ਨਾ ਕਰਵਾਏ ਗਏ ਹੋਣ। ਹੁਣ ਤੁਸੀਂ ਦੇਖੋ, ਕੇਜਰੀਵਾਲ ਅੱਜ ਜੇਲ੍ਹ ਗਏ ਆ ਤੇ ਕੇਜਰੀਵਾਲ ਨੇ ਜੇਲ੍ਹ ਜਾਣ ਤੋਂ ਪਹਿਲਾਂ ਇੱਕ ਬਹੁਤ ਵੱਡਾ ਬਿਆਨ ਦਿੱਤਾ। ਕੇਜਰੀਵਾਲ ਕਹਿੰਦੇ ਵੀ ਇਹ ਜਿਹੜੇ ਸਰਵੇ ਆ ਰਹੇ ਨੇ, ਇਹ ਫਰਜ਼ੀ ਨੇ, ਇਹ ਝੂਠੇ ਨੇ। ਹੁਣ ਕੇਜਰੀਵਾਲ ਨੇ ਜਿਹੜੀ ਇਹ ਗੱਲ ਬੋਲੀ ਹੈ ਨਾ, ਉਹਦਾ ਵੀ ਇੱਕ ਤਜਰਬਾ ਹੈ, ਕਿਉਂਕਿ ਪਹਿਲਾਂ ਇੰਜ ਕਰਾਇਆ ਜਾਂਦਾ ਰਿਹਾ ਹੈ। ਕਈ ਸਰਵੇ, ਕਈ Exit poll ਬਿਲਕੁਲ ਝੂਠੇ ਤੇ ਫਰਜ਼ੀ ਕਰਾਏ ਜਾਂਦੇ ਰਹੇ ਨੇ ਔਰ ਇਸੇ ਤਰ੍ਹਾਂ ਕੇਜਰੀਵਾਲ ਨੂੰ ਅੱਜ ਲੱਗਦਾ ਹੈ। ਰਾਹੁਲ ਗਾਂਧੀ ਨੇ ਗੱਲ ਬੋਲੀ ਹੈ ਬਿਲਕੁਲ ਸਪਸ਼ਟ। ਉਹ ਕਹਿੰਦਾ ਇਹ ਜਿਹੜੇ ਸਰਵੇ ਆਏ ਨੇ, ਇਹ ਮੋਦੀ ਮੀਡੀਆ ਦੇ ਸਰਵੇ ਨੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਜਿਵੇਂ ਇੰਡੀਆ ਟੀਵੀ ਨੇ ਸਰਵੇ ਦਿੱਤਾ ਹੈ, ਨਿਊਜ਼ 24 ਨੇ ਸਰਵੇ ਦਿੱਤਾ ਹੈ, ਆਜ ਤੱਕ ਚੈਨਲ ਨੇ ਸਰਵੇ ਦਿੱਤਾ ਹੈ, ਹੋਰ ਕਈ ਚੈਨਲਾਂ ਨੇ ਸਰਵੇ ਦਿੱਤੇ ਨੇ। ਹੁਣ ਇਹ ਟੀਵੀ ਚੈਨਲਾਂ ਜਿਹੜੇ ਸਰਵੇ ਦਿੱਤੇ ਨੇ, ਇਹ ਇਹਨਾਂ ਨਾਲੋਂ ਵੱਧ ਅੰਦਾਜ਼ਾ ਤਾਂ ਪਿੰਡਾਂ ਦੇ ਵਿੱਚ ਜਿਹੜੇ ਅਨਪੜ੍ਹ ਬਾਬੇ ਨੇ ਉਹ ਲਾਈ ਬੈਠੇ ਨੇ। ਇਹ ਕੋਈ ਜ਼ਿਆਦਾ ਨਹੀਂ ਲਾਉਂਦੇ, ਪਰ ਇਹਨਾਂ ਦੇ ਅੰਦਾਜ਼ੇ ਜੇ ਪੈਸੇ ਲੈ ਕੇ ਵਿਕ ਕੇ ਨਾ ਬਣਾਏ ਗਏ ਹੋਣ ਤਾਂ ਫੇਰ ਸੱਚਾਈ ਦੇ ਨੇੜੇ ਹੋ ਜਾਂਦੇ ਨੇ, ਕਿਉਂਕਿ ਫੇਰ ਇਹਨਾਂ ਨੂੰ ਵੀ ਆਪਦੀ ਇੱਜ਼ਤ ਨਾਲ ਮਤਲਬ ਹੈ, ਕਿਉਂਕਿ 2 ਦਿਨ ਨੂੰ ਇਹ ਚੋਣਾਂ ਦੇ ਰਿਜ਼ਲਟ ਇਹਨਾਂ ਚੈਨਲਾਂ ਨੇ ਦੇਣੇ ਨੇ ਤੇ ਫੇਰ ਇਹ ਹੋਊਗਾ ਨਾ ਵੀ 2 ਦਿਨ ਪਹਿਲਾਂ ਤੁਸੀਂ ਸਰਵੇ 'ਚ ਤਾਂ ਆਹ ਦਿਖਾ ਰਹੇ ਸੀ ਤੇ ਨਤੀਜਾ ਤਾਂ ਕਮਲਿਓ ਆਹ ਨਿਕਲਿਆ, ਤੁਹਾਡਾ ਸਰਵੇ ਕਾਹਦਾ ਸੀ, ਛੱਕੂ ਦਾ?
ਫਿਰ ਸਵਾਲ ਤਾਂ ਉੱਠਣਗੇ ਨਾ। ਇਸ ਕਰਕੇ ਉਹ ਕੋਸ਼ਿਸ਼ ਇੰਜ ਕਰਦੇ ਨੇ ਕਿ ਜਿਹੜਾ ਸਰਵੇ ਅਸੀਂ ਨਤੀਜਾ ਦੇ ਰਹੇ ਹਾਂ ਉਹ ਸੱਚਾਈ ਦੇ ਨੇੜੇ ਹੋਵੇ। ਪਰ ਕਈ ਵਾਰ ਇੰਜ ਦੇਖਿਆ ਗਿਆ ਵੀ ਹੁਣ ਪੰਜਾਬ ਜਦੋਂ ਪਿਛਲੀਆਂ ਵੋਟਾਂ ਪਈਆਂ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਬਣਿਆ, ਤਾਂ ਕਈ ਚੈਨਲਾਂ ਨੇ ਸਰਕਾਰ ਕਾਂਗਰਸ ਦੀ ਬਣਾਤੀ ਸੀ ਸਰਵੇ 'ਚ, ਤੇ ਜਦੋਂ ਨਤੀਜਾ ਆਇਆ ਤਾਂ 92 ਸੀਟਾਂ ਆਮ ਆਦਮੀ ਪਾਰਟੀ ਨੂੰ ਨਿਕਲ ਆਈਆਂ। ਫਿਰ ਹੁਣ ਇੱਥੇ ਸਰਵੇ ਬਿਲਕੁਲ ਫੇਲ ਹੋ ਗਏ ਉਹਨਾਂ ਦੇ। ਦੇਖੋ, ਜੇ ਤਾਂ ਕੋਈ ਬਹੁਤ ਮਿਹਨਤ ਨਾਲ ਚੈਨਲ ਜਾਂ ਕੋਈ ਕੰਪਨੀ ਸਰਵੇ ਕਰਦੀ ਹੈ, ਬੜੀ ਵੱਡੀ ਸੈਂਪਲਿੰਗ ਇਕੱਠੀ ਕਰਦੀ ਹੈ, ਮਤਲਬ ਉਹ ਕਈ ਹਜ਼ਾਰਾਂ ਲੋਕਾਂ ਨੂੰ ਪੁੱਛਦੀ ਹੈ। ਸਰਵੇ ਦੇ ਲਈ ਕੁਝ ਸ਼ਰਤਾਂ ਨੇ। ਪਹਿਲੀ ਸ਼ਰਤ ਵੀ ਸੈਂਪਲ ਬਹੁਤ ਜ਼ਿਆਦਾ ਲੋਕਾਂ ਦਾ ਲਿਆ ਜਾਵੇ। ਦੂਜੀ ਸ਼ਰਤ, ਉਹ ਹਰ ਥਾਂ ਤੇ ਜਾ ਕੇ ਲਿਆ ਜਾਵੇ, ਸਾਰੇ ਕੋਨਿਆਂ ਤੋਂ ਲਿਆ ਜਾਵੇ। ਮਤਲਬ ਐ ਨੀਗਾ ਵੀ ਮੰਨ ਲਓ ਫਰੀਦਕੋਟ ਸੀਟ ਹੈ, ਕਿੱਥੋਂ ਤੋਂ ਕਿੱਥੋਂ ਤੱਕ 9-10 ਵਿਧਾਨ ਸਭਾ ਹਲਕੇ ਉਹਦੇ ਨਾਲ ਜੁੜੇ ਨੇ, ਤੇ ਕੋਈ ਇਕੱਲੇ ਬਾਘੇ ਪੁਰਾਣੇ 'ਚ ਜਾਵੇ, ਉਹ ਵੀ ਫਰੀਦਕੋਟ ਹਲਕੇ 'ਚ ਪੈਂਦਾ, ਉੱਥੋਂ 200-400 ਬੰਦੇ ਨੂੰ ਪੁੱਛੇ ਤੇ ਉਧਰੋਂ ਜਾ ਕੇ ਫਿਰ ਕੋਟਕਪੂਰਿਓਂ 10 ਕੋਈ ਕੁਛ ਬੰਦਿਆਂ ਨੂੰ ਪੁੱਛ ਲਵੇ ਤੇ ਉਹ ਸਰਵੇ ਦੇ ਦੇਵੇ, ਤੇ ਜਿਹੜਾ ਬਾਕੀ ਇੰਨਾ ਵੱਡਾ ਏਰੀਆ ਪਿਆ ਉਹ ਤੋਂ ਤਾਂ ਫਿਰ ਪੁੱਛਿਆ ਨਹੀਂ ਗਿਆ, ਤੇ ਫਿਰ ਇਹ ਸਰਵੇ ਗਲਤ ਨਿਕਲੂਗਾ। ਸੋ ਸਰਵੇ ਦੇਣ ਵਾਲਿਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਨਹੀਂ ਤਾਂ ਇਹ ਸਰਵੇ ਇਹਨਾਂ ਨੂੰ ਸਹੁੰ ਖਾ ਕੇ ਦੇਣੇ ਪਿਆ ਕਰਨੇ ਨੇ ਆਉਣ ਵਾਲੇ ਟਾਈਮ 'ਚ ਵੀ ਸਹੁੰ ਲੱਗੇ ਧਰਮ ਨਾਲ ਅਸੀਂ ਸੱਚ ਬੋਲਦੇ ਹਾਂ ਵੀ ਇਹ ਸਾਡਾ ਸਰਵੇ ਠੀਕ ਆ, ਅਸੀਂ ਇੱਥੇ ਮਿਹਨਤ ਕੀਤੀ ਹੈ। ਜਿਵੇਂ ਹੁਣ ਸਿਆਸੀ ਪਾਰਟੀਆਂ ਨੇ ਪਹਿਲਾਂ ਇਹ ਵਾਅਦੇ ਕਰਦੇ ਸੀ ਉਂਝ ਹੀ, ਤੇ ਆਪਣੇ ਦਾਦਿਆਂ ਵਾਲੀ ਪੀੜ੍ਹੀ ਇਹਨਾਂ ਤੇ ਉਂਝ ਯਕੀਨ ਕਰ ਲੈਂਦੀ ਸੀ। ਫਿਰ ਉਹ ਜਦੋਂ ਝੂਠੇ ਦਾਅਵੇ ਨਿਕਲਦੇ ਰਹੇ ਤਾਂ ਫਿਰ ਇਹ ਕਹਿਣ ਲੱਗ ਪਏ ਵੀ ਸਾਡੇ ਤੇ ਯਕੀਨ ਕਰੋ, ਅਸੀਂ ਬਿਲਕੁਲ ਸੱਚ ਬੋਲਦੇ ਹਾਂ। ਫਿਰ ਇਹ ਦੇਣ ਲੱਗ ਪਏ ਗਰੰਟੀਆਂ। ਜਦੋਂ ਉਹ ਵੀ ਦਾਅਵੇ ਝੂਠੇ ਨਿਕਲੇ ਤਾਂ ਇਹ ਗਰੰਟੀਆਂ ਦੇਣ ਲੱਗ ਪਏ, ਜਿਵੇਂ ਕੇਜਰੀਵਾਲ ਨੇ ਗਰੰਟੀਆਂ ਸ਼ੁਰੂ ਕੀਤੀਆਂ ਵੀ ਕੇਜਰੀਵਾਲ ਕੀ ਗਰੰਟੀ। ਹੁਣ ਐਤਕੀ ਮੋਦੀ ਹੋਰਾਂ ਨੇ ਵੀ ਉਹੀ ਤਰੀਕਾ ਅਪਣਾ ਲਿਆ ਵੀ ਇਹ ਮੋਦੀ ਜੀ ਦੀ ਗਰੰਟੀ। ਹੁਣ ਇਹ ਗਰੰਟੀਆਂ ਤੱਕ ਆ ਗਏ ਨੇ, ਤੇ ਅੱਗੇ ਇਹਨਾਂ ਨੇ ਇਹਨਾਂ ਪਾਰਟੀਆਂ ਨੂੰ ਵੀ ਐਂ ਕਰਨਾ ਪਿਆ ਕਰਨਾ ਵੀ ਸਹੁੰ ਖਾਂਦੇ ਆ, ਸਹੁੰ ਲੱਗੇ ਧਰਮ ਨਾਲ ਅਸੀਂ ਆ ਕੰਮ ਕਰਾਂਗੇ, ਤੇ ਲੋਕਾਂ ਨੇ ਯਕੀਨ ਫਿਰ ਨਹੀਂ ਕਰਨਾ। ਸੋ ਗੱਲ ਇਹ ਆ ਵੀ ਇਹ ਸਰਵੇ ਹੋਣ ਚਾਹੇ ਇਹਨਾਂ ਪਾਰਟੀਆਂ ਦੇ ਵਾਅਦੇ ਤੇ ਦਾਅਵੇ ਹੋਣ, ਲੋਕਾਂ ਨੂੰ ਇਹਨਾਂ ਤੇ ਯਕੀਨ ਵਾਕਈ ਖਤਮ ਹੋ ਜਾਣਾ ਜੇਕਰ ਇਹਨਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਦਾਅਵਿਆਂ ਵਾਅਦਿਆਂ ਨੂੰ ਤੇ ਆਪਣੇ ਸਰਵਿਆਂ ਨੂੰ ਵੱਧ ਮਿਹਨਤ ਕਰਕੇ ਨਾ ਬਣਾਇਆ। ਹਾਂਜੀ।
ਦੂਜਾ ਰਾਹੁਲ ਗਾਂਧੀ ਜੀ ਦਾ ਵੀ ਬਿਆਨ ਆਇਆ ਵੀ ਇਹ ਜਿਹੜੇ ਫਰਜ਼ੀ ਆ, ਤੇ ਉਹਨਾਂ ਨੇ ਸਿੱਧੂ ਮੂਸੇਵਾਲੇ ਦਾ ਹਵਾਲਾ ਗਾਣੇ ਦਾ ਦੇ ਕੇ ਇਹ ਕਿਹਾ ਵੀ 295 ਗਾਣਾ ਮੂਸੇਵਾਲੇ ਦਾ ਆਇਆ ਸੀ ਤੇ ਉਹਨਾਂ ਵੋਟਾਂ ਅਸੀਂ ਸੀਟਾਂ ਅਸੀਂ ਲੈ ਕੇ ਜਾਵਾਂਗੇ।
ਬਿਲਕੁਲ, ਰਾਹੁਲ ਗਾਂਧੀ ਨੇ ਅੱਜ ਜਦੋਂ ਜਾ ਰਿਹਾ ਸੀ ਤੇ ਪੱਤਰਕਾਰਾਂ ਨੇ ਉਹਨੂੰ ਪੁੱਛਿਆ ਸਰਵੇ ਬਾਰੇ, Exit poll ਬਾਰੇ, ਤਾਂ ਉਹ ਕਹਿੰਦਾ ਵੀ ਇਹ ਮੋਦੀ ਮੀਡੀਆ ਦੇ ਸਰਵੇ ਨੇ। ਇੱਕ ਤਾਂ ਵੱਡੀ ਗੱਲ ਇਹ ਵੀ ਜਿਹੜੇ ਉੱਥੇ 20-25 ਚੈਨਲ ਪੁੱਛ ਰਹੇ ਸੀ, ਉਹਨਾਂ 'ਚ ਵੱਡੀ ਗਿਣਤੀ ਚੈਨਲ ਉਹ ਸੀ ਜਿਨ੍ਹਾਂ ਨੇ ਸਰਵੇ ਕੀਤੇ ਸੀ, ਤੇ ਉਹਨਾਂ ਦੇ ਮੂੰਹ ਤੇ ਹੀ ਰਾਹੁਲ ਗਾਂਧੀ ਨੇ ਕਿਹਾ ਵੀ ਇਹ ਮੋਦੀ ਮੀਡੀਆ ਦੇ ਸਰਵੇ ਨੇ। ਇੱਕ ਗੱਲ। ਦੂਜੀ ਗੱਲ ਰਾਹੁਲ ਗਾਂਧੀ ਨੇ ਜਿਹੜੀ ਕਹੀ ਵੀ ਸਾਨੂੰ ਸਿੱਧੂ ਮੂਸੇਵਾਲੇ ਦਾ ਜਿਹੜਾ ਗੀਤ ਆਇਆ ਸੀ 295, ਵੀ ਓਨੀਆਂ ਸੀਟਾਂ ਤਾਂ ਸਾਨੂੰ ਮਿਲਣਗੀਆਂ। ਹੁਣ ਦੇਖੋ ਓਨੀਆਂ ਮਿਲਣਗੀਆਂ ਜਾਂ ਨਹੀਂ ਮਿਲਣਗੀਆਂ, ਪਰ ਰਾਹੁਲ ਗਾਂਧੀ ਨੂੰ ਇੰਨੀ ਜ਼ਰੂਰ ਸਮਝ ਹੈ ਵੀ ਸਿੱਧੂ ਮੂਸੇਵਾਲੇ ਦੇ ਫੈਨ ਬਹੁਤ ਆ ਲੋਕ, ਇਕੱਲੇ ਪੰਜਾਬ 'ਚ ਨਹੀਂ ਪੂਰੇ ਇੰਡੀਆ 'ਚ ਹੈਗੇ ਨੇ। ਸਿੱਧੂ ਮੂਸੇਵਾਲੇ ਦਾ ਨਾਂ ਲੈ ਕੇ ਅੱਗੇ ਸਿਮਰਨਜੀਤ ਮਾਨ ਜਿੱਤਿਆ ਸੰਗਰੂਰ ਤੋਂ, ਬਹੁਤ ਵੱਡੀ ਸਪੋਰਟ ਮਿਲੀ ਸੀ ਜਦੋਂ ਉਹਨੇ ਕਿਹਾ ਵੀ ਮੈਨੂੰ ਜਿਤਾਉਣ ਲਈ ਸਿੱਧੂ ਮੂਸੇਵਾਲਾ ਕਹਿ ਕੇ ਗਿਆ। ਤਾਂ ਰਾਹੁਲ ਗਾਂਧੀ ਨੇ ਵੀ ਉਹੀ ਛੱਕਾ ਮਾਰਿਆ ਵੀ ਚੱਲ ਐਤਕੀ ਵੋਟਾਂ ਦੇ ਵਿੱਚ ਕੋਈ ਬਹੁਤਾ ਫਾਇਦਾ ਨਾ ਹੋਵੇ, ਘੱਟੋ ਘੱਟ ਬਹਾਨੇ ਨਾਲ ਬਹੁਤ ਸਾਰੇ ਲੋਕਾਂ ਕੋਲ ਗੱਲ ਇਹ ਚਲੀ ਜਾਵੇ ਵੀ ਰਾਹੁਲ ਗਾਂਧੀ ਵੀ ਜਿਹੜਾ ਨਾ ਇਹ ਸਿੱਧੂ ਮੂਸੇ ਵਾਲੇ ਨੂੰ ਵਾਹਵਾ ਸੁਣਦਾ, ਭਾਵੇਂ ਕਿ ਉਹ ਨਹੀਂ ਸੁਣਦਾ, ਇਹ ਮੈਨੂੰ ਪਤਾ ਹੈ ਉਹ ਨਹੀਂ ਸੁਣਦਾ ਜਾਂ ਘੱਟ ਸੁਣਦਾ। ਹਾਂਜੀ,
ਲੋਕ ਜੀ ਵੈਸੇ ਕਲਾਕਾਰਾਂ ਨੂੰ ਪਿਆਰ ਕਰਦੇ ਹੁੰਦੇ ਆ, ਤੇ ਤੁਹਾਨੂੰ ਨਹੀਂ ਲੱਗਦਾ ਵੀ ਕਲਾਕਾਰਾਂ ਨੂੰ ਪਿਆਰ ਕਰਦੇ ਤਾਂ ਕਰਕੇ ਚਿਹਰਿਆਂ ਨੂੰ ਮੂਹਰੇ ਲੈ ਕੇ ਆਉਂਦੇ ਆ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਹਰਪ੍ਰੀਤ ਜੀ। ਦੇਖੋ, ਮੈਨੂੰ ਇੰਝ ਲੱਗਦਾ ਕਿ ਲੋਕਾਂ ਨੂੰ ਕਿਸੇ ਕਲਾਕਾਰ ਨੂੰ, ਕਿਸੇ ਸਿੰਗਰ ਨੂੰ, ਕਿਸੇ ਖਿਡਾਰੀ ਨੂੰ ਉਹਦੀ ਖੇਡ, ਉਹਦੀ ਗਾਇਕੀ ਤੇ ਉਹਦੀ ਐਕਟਿੰਗ ਤੋਂ ਦੇਖਣਾ ਚਾਹੀਦਾ ਹੈ। ਇਹ ਪਾਰਟੀਆਂ ਜਦੋਂ ਉਹਨਾਂ ਦਾ ਨਾਂ ਤੇ ਚਿਹਰਾ ਤੇ ਮਸ਼ਹੂਰੀ ਵਰਤ ਕੇ ਉਹਨੂੰ ਲੋਕਾਂ ਦਾ ਆਗੂ ਬਣਾ ਕੇ ਪੇਸ਼ ਕਰਦੀਆਂ ਨੇ, ਤਾਂ ਇਹ ਇੱਥੇ ਬਹੁਤ ਗਲਤ ਹੋ ਜਾਂਦਾ ਕੰਮ। ਲੋਕਾਂ ਨੇ ਸੰਨੀ ਦਿਓਲ ਨੂੰ ਜਿਤਾਇਆ, 2.5 ਕਿਲੋ ਕੇ ਹਾਥ ਵਾਲੇ ਡਾਇਲੋਗ ਸੁਣ ਸੁਣ ਕੇ ਉਹਨੂੰ ਜਿਤਾਤਾ, ਉਹਦਾ ਨਲਕਾ ਪੁੱਟਣ ਵਾਲਾ ਸੀਨ ਵੇਖ ਕੇ ਉਹਨੂੰ ਜਿਤਾਤਾ। ਉਸ ਤੋਂ ਬਾਅਦ ਉਹ ਗੁਰਦਾਸਪੁਰਿਆਂ ਨੂੰ ਦਿਖਿਆ ਹੀ ਨਹੀਂ ਵੀ ਹੈ ਕਿੱਥੇ, ਹੈਗਾ ਵੀ ਕਿ ਨਹੀਂ ਹੈਗਾ। ਫਿਰ ਪੋਸਟਰ ਲਾਉਂਦੇ ਫਿਰੇ ਉਹ ਵੀ ਸਾਨੂੰ ਲੱਭਦਾ ਨਹੀਂ ਉਹ। ਇਸੇ ਤਰ੍ਹਾਂ ਲੋਕਾਂ ਨੇ ਹੰਸਰਾਜ ਹੰਸ ਨੂੰ ਵੀ ਜਿਤਾਤਾ ਸੀ ਦਿੱਲੀ 'ਚ, ਇਹ ਉੱਥੇ ਨਹੀਂ ਲੱਭਿਆ, ਭਾਵੇਂ ਕਹੀ ਜਾਂਦਾ ਜਿੰਨਾ ਮਰਜ਼ੀ। ਬੜੇ ਐਕਟਰਾਂ ਨੂੰ, ਹੇਮਾ ਮਾਲਿਨੀ ਨੂੰ ਜਿਤਾਇਆ, ਧਰਮਿੰਦਰ ਨੂੰ ਇੱਕ ਵਾਰੀ ਜਿਤਾਤਾ ਸੀ ਲੋਕਾਂ ਨੇ, ਗੋਬਿੰਦੇ ਨੂੰ ਇੱਕ ਵਾਰੀ ਜਿਤਾਇਆ ਲੋਕਾਂ ਨੇ, ਫਿਲਮੀ ਐਕਟਰ ਨੂੰ, ਬੜੇ ਫਿਲਮੀ ਐਕਟਰਾਂ ਨੂੰ ਲੋਕਾਂ ਨੇ ਜਿਤਵਾਇਆ, ਪਰ ਉਹ ਜਿੱਤ ਕੇ ਮੁੜ ਕੇ ਉਹੀ ਆਪਦੀਆਂ ਗਾਣਿਆਂ 'ਚ ਤੇ ਆਪਦੀਆਂ ਫਿਲਮਾਂ 'ਚ ਤੇ ਆਪਦੀਆਂ ਖੇਡਾਂ 'ਚ ਬਿਜੀ ਹੋ ਜਾਂਦੇ ਨੇ। ਹੁਣ ਰਾਜ ਸਭਾ ਦੇ ਮੈਂਬਰ ਬਣਾਏ ਕਈ ਖਿਡਾਰੀ, ਆ ਹਰਭਜਨ ਨੂੰ ਬਣਾਇਆ ਆਮ ਆਦਮੀ ਪਾਰਟੀ ਨੇ, ਹਰਭਜਨ ਸਿੰਘ ਕ੍ਰਿਕਟਰ ਨੂੰ। ਇੱਕ ਇੱਕ ਲਫ਼ਜ਼ ਨਹੀਂ ਕਦੀ ਪਾਰਲੀਮੈਂਟ 'ਚ ਵੜ ਕੇ ਉਹ ਬੋਲਿਆ ਰਾਜ ਸਭਾ 'ਚ। ਲੋਕਾਂ ਦੇ ਮੁੱਦੇ ਤੋਂ ਉਹਨੇ ਚੁੱਕਣੇ ਹੀ ਕੀ ਨਾ, ਵੜਦਾ ਹੀ ਨਹੀਂ ਪਾਰਲੀਮੈਂਟ 'ਚ। ਤੇ ਕਾਹਦੇ ਲਈ ਬਣਾਇਆ ਉਹਨੂੰ ਰਾਜ ਸਭਾ ਦਾ ਮੈਂਬਰ ਆਮ ਆਦਮੀ ਪਾਰਟੀ ਨੇ? ਸਿਰਫ ਭੱਤੇ ਲੈਣ ਲਈ। ਲੋਕਾਂ ਦੇ ਸਿਰ ਤੇ ਚਿੱਟਾ ਹਾਥੀ ਬੰਨ੍ਹ ਦਿੰਦੇ ਨੇ। ਲੋਕਾਂ ਨੂੰ ਮੈਨੂੰ ਲੱਗਦਾ ਇਹਨਾਂ ਗੱਲਾਂ ਨੂੰ ਹੁਣ ਸਮਝ ਲੈਣਾ ਚਾਹੀਦਾ ਹੈ। ਸੋ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ।